vigilance ਬਿਊਰੋ ludhiana ਨੇ ਰਿਸ਼ਵਤ ਲੈਣ ਦੇ ਜ਼ੁਲਮ ਵਿੱਚ patwari ਦੇ ਕਰਿੰਦੇ ਨੂੰ 3000 ਰੁਪਏ ਲੈਂਦਿਆਂ ਰੰਗੇ ਹੱਥੀਂ ਕਾਬੂ ਕੀਤਾ ਹੈ। ਮਾਮਲਾ ਜੱਦੀ ਜ਼ਮੀਨ ਦੇ ਇੰਤਕਾਲ ਨੂੰ ਲੈ ਕੇ ਹੈ। patwari ਜੀਤ ਸਿੰਘ, ਜੋ ਕਿ ਤਹਿਸੀਲ payal ਜ਼ਿਲ੍ਹਾ ਲੁਧਿਆਣੇ ਵਿੱਚ ਡਿਊਟੀ ਕਰਦਾ ਸੀ ਅਤੇ ਡਿਊਟੀ ਦੌਰਾਨ 5000 ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਸੀ, ਪਰ 3000 ਰੁਪਏ ਦੇ ਵਿੱਚ ਸੌਦਾ ਹੋਇਆ ਸੀ ਅਤੇ patwari ਨੇ ਆਪਣੇ ਕਰਿੰਦੇ ਨੂੰ, ਗੁਰਪ੍ਰੀਤ ਸਿੰਘ ਜਿਸ ਦਾ ਨਾਮ ਹੈ, ਉਸ ਨੂੰ ਪਟਵਾਰਖਾਨੇ ਤੋਂ ਬਾਹਰ 3000 ਰੁਪਏ ਲੈਣ ਵਾਸਤੇ ਬਾਹਰ ਭੇਜ ਦਿੱਤਾ। ਮੌਕੇ ਤੇ ਪਹਿਲਾਂ ਹੀ ਵਿਜੀਲੈਂਸ ਟੀਮ ਮੌਜੂਦ ਸੀ ਅਤੇ ਕਰਿੰਦੇ ਨੂੰ 3000 ਰੁਪਏ ਲੈਂਦਿਆਂ ਵਿਜੀਲੈਂਸ ਟੀਮ ਨੇ ਮੌਕੇ ਤੇ ਕਾਬੂ ਕਰ ਲਿਆ ਹੈ ਅਤੇ ਵਿਭਾਗ ਨੇ patwari ਅਤੇ ਕਰਿੰਦੇ ਤੇ FIR ਦਰਜ ਕਰ ਦਿੱਤੀ ਹੈ। ਫਿਲਹਾਲ patwari ਗ੍ਰਿਫਤ ਤੋਂ ਬਾਹਰ ਹੈ, ਜਦ ਕਿ ਜਿਹੜਾ ਕਰਿੰਦਾ ਹੈ ਉਸ ਨੂੰ ਟੀਮ ਨੇ ਗ੍ਰਿਫਤਾਰ ਕਰ ਲਿਆ ਹੈ।
ਹਾਂਜੀ ਸਰ, ਕੀ ਮਾਮਲਾ ਸਰ ਜਿਹੜਾ ਅੱਜ ਇੱਕ ਵੀ ਫੜਿਆ ਹੈਗਾ ਕਰਿੰਦਾ ਸਰ patwari ਦਾ?
ਇੱਕ ਅਮਰਿੰਦਰ ਸਿੰਘ ਨੇ ਮਜਾਮਪੁਰ payal 'ਚ ਪੈਂਦਾ ਹੈਗਾ, ਉਹਨਾਂ ਦੇ ਫਾਦਰ ਐਕਸਪਾਇਰ ਹੋ ਗਏ ਸੀਗੇ 6-7 ਮਹੀਨੇ ਪਹਿਲਾਂ ਤੇ ਉਹਨਾਂ ਨੂੰ ਵਿਰਾਸਤ ਇੰਤਕਾਲ ਉਹਨਾਂ ਨੇ ਚੜਾਉਣਾ ਸੀਗਾ ਆਪਣੀ ਜ਼ਮੀਨ ਦਾ, ਉਹਦੀ ਮਦਰ ਦੇ ਨਾਂ, ਉਹਦੇ ਭਰਾ ਤੇ ਉਹਦੇ ਨਾਂ ਹੋਣਾ ਸੀਗਾ। ਉਹਨਾਂ ਦਾ ਕਹਿਣਾ ਵੀ 3-4 ਮਹੀਨੇ ਪਹਿਲਾਂ ਉਹ patwari ਮਿਲੇ, ਅਜੀਤ ਸਿੰਘ patwari ਜਿਹੜਾ ਹੈਗਾ ਨਿਜ਼ਾਮਪੁਰ ਹਲਕੇ ਦਾ, ਉਹਨੂੰ ਮਿਲੇ ਸੀਗੇ ਤੇ ਉਹਨੇ ਕੋਈ ਫਰਦਾਂ ਵਗੈਰਾ ਦੀ ਡਿਮਾਂਡ ਕੀਤੀ ਸੀ, ਉਹ ਦੇ ਦਿੱਤੀਆਂ ਸੀ। ਫਿਰ ਉਹਨਾਂ ਨੇ ਉਹਨੂੰ ਲਗਾਤਾਰ ਮਿਲਦੇ ਰਹੇ, ਪਰ ਉਹਨੇ ਕੋਈ ਉਹਨਾਂ ਦੇ ਇੰਤਕਾਲ ਜਿਹੜੇ ਚੜਾਉਣੇ ਸੀ, ਇੱਕ ਚੜ੍ਹਾਤਾ, ਦੋ ਰਹਿੰਦੇ ਸੀਗੇ। ਉਹ ਅੱਜ ਫਿਰ ਉਹਨਾਂ ਨੇ ਵਿਜੀਲੈਂਸ ਬਿਊਰੋ ਨੂੰ ਅਪਰੋਚ ਕੀਤਾ ਸੀਗਾ ਔਰ ਇਹਦੇ 'ਚ ਉਹਨੇ ਫਿਰ ਦੱਸਿਆ ਸੀ ਵੀ ਇਹ ਉਹਨੇ ਥੋੜ੍ਹੇ ਦਿਨ ਪਹਿਲਾਂ ਉਹਨੇ ਕਿਤੇ ਉਹਨਾਂ ਨਾਲ ਗੱਲ ਕੀਤੀ ਤੇ ਉਹਨੇ ਕਿਹਾ ਵੀ 5000 ਰੁਪਇਆ ਤੁਸੀਂ ਦਿਓ ਤੇ ਤੁਹਾਡਾ ਫਰਦਾਂ ਤੁਹਾਨੂੰ ਦੇ ਦਿਆਂਗੇ, ਇੰਤਕਾਲ ਦਰਜ ਹੋ ਜਾਏਗਾ ਤੇ ਉਨੀ ਦੇਰ ਤੁਹਾਡਾ ਕੰਮ ਨਹੀਂ ਹੋਣਾ। ਉਹਨਾਂ ਨੇ ਫਿਰ ਅੱਜ ਫੇਰ ਦੁਬਾਰਾ ਗੱਲ ਕੀਤੀ ਤੇ ਉਹਨੇ ਕੁਛ ਕਿਹਾ ਘੱਟ ਕਰ ਲਓ, ਫਿਰ ਉਹਨੇ 3000 'ਚ ਰਾਜੀ ਹੋ ਗਿਆ ਔਰ ਫਿਰ ਉਹ ਇੱਕ ਪਰਚਾ ਦਰਜ ਕੀਤਾ ਵੈਰੀਫਿਕੇਸ਼ਨ ਤੋਂ ਬਾਅਦ ਔਰ ਮੌਕੇ ਤੇ ਫਿਰ ਰੰਗੇ ਹੱਥੀਂ ਇਹਨੂੰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਜਿਹੜਾ ਇਹਨੂੰ patwari ਨੂੰ ਐਕਚੁਅਲੀ ਜਦੋਂ ਫੜਨ ਗਏ, patwari ਨੇ ਐਕਚੁਅਲੀ ਅੱਗੇ ਆਪਣਾ ਕੋਈ ਬੰਦਾ ਭੇਜਤਾ, ਉਹਦਾ ਨਾਮ ਗੁਰਪ੍ਰੀਤ ਸਿੰਘ ਪਤਾ ਲੱਗਾ ਬਾਅਦ ਵਿੱਚ। patwari ਨੇ ਪਹਿਲਾਂ ਇਹਨੂੰ ਬੁਲਾ ਲਿਆ, ਫਿਰ ਉਹ ਕਹਿੰਦਾ ਤੁਸੀਂ ਉੱਥੇ ਮੌਕੇ ਤੇ ਖੜੋ, ਫਿਰ ਉਹਨੇ ਇਹਨੂੰ ਭੇਜਤਾ। ਫਿਰ ਇਹ ਬੰਦਾ ਗੁਰਪ੍ਰੀਤ ਸਿੰਘ ਜਿਹੜਾ ਹੈਗਾ ਕਹਿੰਦਾ, ਇਹਨੂੰ ਫੜਿਆ ਮੌਕੇ ਤੇ ਰੰਗੇ ਹੱਥੀਂ ਸਰਕਾਰੀ ਗਵਾਹ ਦੀ ਹਾਜ਼ਰੀ ਵਿੱਚ ਔਰ patwari ਜਿਹੜਾ ਸੀਗਾ ਉਹ ਸਕਿਪ ਹੋ ਗਿਆ ਔਰ ਇਹ ਫਿਰ ਇਹਨੂੰ ਮੌਕੇ ਤੇ ਫੜ ਲਿਆ ਔਰ ਦੋਨਾਂ ਦੇ ਖਿਲਾਫ ਮੁਕੱਦਮਾ ਜਿਹੜਾ ਦਰਜ ਹੋ ਗਿਆ ਔਰ patwari ਦੀ ਭਾਲ ਜਾਰੀ ਹੈ।
ਤੇ ਸਰ ਜਿਹੜਾ ਹੈਗਾ patwari, ਇਸ ਤੇ ਕੋਈ ਪਹਿਲਾਂ ਵੀ ਕੋਈ ਮਤਲਬ ਕੋਈ ਪਰਚਾ ਦਰਜ ਹੈ ਜਾਂ ਕੋਈ ਪਹਿਲਾਂ ਕੋਈ ਕੰਪਲੇਂਟ ਹੈ?
ਉਹ ਜਾਂਚ ਕਰਾਂਗੇ, ਜਾਂਚ ਕਰਕੇ ਇਹ ਸਾਰੀ ਵੈਰੀਫਾਈ ਕਰਾਂਗੇ।
ਤੇ ਕੋਰਟ ਵਿੱਚ ਸਰ ਫਿਰ ਅੱਜ ਪੇਸ਼ ਕਰੋਗੇ, ਕੱਲ੍ਹ ਕਰੋਗੇ ਜੀ?
ਨਹੀਂ, ਕੱਲ੍ਹ ਪੇਸ਼ ਕਰਾਂਗੇ ਅਦਾਲਤ ਵਿੱਚ, ਕੱਲ੍ਹ ਪੇਸ਼ ਕਰਾਂਗੇ।
ਠੀਕ।